ਹਾਂ ਕਮਲ, ਹੁਣ ਵਿਹਲੀ ਹੋ ਕੇ ਕੀ ਖਾਂਦੀ ਪਈ ਆ?
ਹੁਣ ਮੈਂ ਖਾਣੀ ਪਈ ਜੀ ਭੁਜੀਆ।
ਹੁਣ ਵਿਚਾਰੀ ਨੂੰ ਸਾਹ ਮਿਲਿਆ। ਅਸੀਂ ਦੋਵੇਂ ਜਣੇ ਸਵੇਰ ਦੇ ਲੱਗੇ ਹੋਏ ਆ ਕਮਰੇ ਦੀ। ਕਾਫੀ ਦਿਨ ਹੋ ਗਏ ਸੀ ਮੈਂ ਉੱਥੇ ਆਉਣ ਜਾਣ ਦੇ ਵਿੱਚ ਦਾਦੀ ਮਾਂ ਦਾ ਕਰਕੇ, ਤੇ ਘਰ ਦੀ ਬੜੀ ਹਾਲਤ ਮੰਦੀ ਪਈ ਸੀ। ਹੁਣ ਤੁਸੀਂ ਵੇਖੋ, ਛੱਤ ਤੋਂ ਲੈ ਕੇ ਪੱਖੇ ਤੋਂ ਲੈ ਕੇ ਅਸੀਂ ਪਰਦੇ ਵੀ ਧੋਤੇ, ਇਹ ਵਿੰਡੋ ਵੀ ਪੂਰੀ ਅਸੀਂ ਪਾਣੀ ਨਾਲ, ਜਿਹੜੇ ਗਲਾਸ ਇਹਦਾ ਸਾਰਾ ਪਾਣੀ ਨਾਲ ਬਾਹਰੋਂ ਅੰਦਰੋਂ ਧੋ ਕੇ, ਬੈੱਡ ਦੀ ਢੋ ਵੀ ਐਨ ਨੀਟ ਐਂਡ ਕਲੀਨ ਕੀਤੀ। ਇਹ ਸਾਰਾ ਬਾਹਰੋਂ ਵੀ ਸਾਫ਼ ਕੀਤੀ ਤੇ ਅੰਦਰੋਂ ਵੀ ਸਾਰੀ ਅਸੀਂ ਸੈਟਿੰਗ ਕੀਤੀ ਅਲਮਾਰੀ ਦੀ। ਆ ਵੀ ਸਾਰਾ ਤੇ ਦਰਵਾਜ਼ਾ ਵੀ ਦੋਨੋਂ ਸਾਈਡ ਤੋਂ ਬਿਲਕੁਲ ਨੀਟ ਐਂਡ ਕਲੀਨ ਕੀਤਾ। ਤੇ ਅਸੀਂ ਅੱਜ ਵਿਛਾਈ ਨਵੀਂ ਚਾਦਰ ਵੀ। ਸਭ ਤੋਂ ਮੋਸਟ ਇੰਪੋਰਟੈਂਟ ਜਿਹੜੀ ਚੀਜ਼ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ YouTube family ਨੂੰ, ਸਾਡੀ ਚਾਦਰ ਵੇਖੋ। ਸਾਨੂੰ ਤਾਂ ਬੜੀ ਪਿਆਰੀ ਲੱਗੀ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਬਾਕੀ ਅੱਜ ਅਲਮਾਰੀਆਂ ਦੀ ਸੈਟਿੰਗ ਕਰਤੀ ਆ। ਤੁਹਾਨੂੰ ਪਤਾ ਹੀ ਆ ਮਗਰੋਂ ਬੱਚੇ, ਇੱਥੇ ਪੱਗਾਂ ਵੀ ਬਹੁਤ ਉਲਟ ਪੁਲਟ ਹੋਈਆਂ ਪਈਆਂ ਸੀ। ਖੁਸ਼ ਤੁਹਾਨੂੰ ਜ਼ਿਆਦਾ ਹੁਣ ਛੁੱਟੀਆਂ ਦਾ ਕਰਕੇ ਆਪਦੀ ਨਾਨੀ ਕੋਲ ਗਿਆ ਹੋਇਆ, ਇਸ ਕਰਕੇ ਉਹਦੇ ਕੱਪੜੇ ਇੱਥੋਂ ਗਾਇਬ ਆ। ਤੇ ਇੱਥੇ ਜਗਸਿਰ ਦੇ ਪਾਪਾ ਦੇ, ਤੇ ਇੱਥੇ ਤਾਂ ਜ਼ਿਆਦਾ ਸਰਦੀਆਂ ਵਾਲੇ ਹੀ ਹੈਂਗ ਕਰਕੇ ਰੱਖਦੀ ਮੈਂ, ਕੋਈ ਜ਼ਿਆਦਾ ਲੋੜ ਨਹੀਂ ਪੈਂਦੀ। ਤੇ ਇੱਧਰ ਮੇਰੇ ਕੱਪੜੇ ਵੀ, ਮੇਰੇ ਮਗਰੋਂ ਮੇਰੇ ਹਸਬੈਂਡ ਨੇ ਸਾਰੇ ਪਰਸ ਪੁਰਸ, ਇੱਕ ਡਾਕੂਮੈਂਟ ਨਹੀਂ ਸੀ ਲੱਭਦੇ ਮੇਰੇ, ਸਾਰੇ ਪਰਸ ਫਰੋਲ ਕੇ ਇੱਥੇ ਸੁੱਟੇ ਹੋਏ ਸੀ ਨੀਚੇ ਸਾਰੇ। ਤੇ ਫਿਰ ਮੈਂ ਉਹ ਸਾਰੇ ਸਾਂਭ ਸੂੰਭ ਕੇ ਤੇ ਕੱਪੜੇ ਜਿਹੜੇ ਸਾਰੇ ਸੈੱਟ ਕੀਤੇ ਆ ਇੱਥੇ। ਬਾਕੀ ਨੀਚੇ ਤਾਂ ਸਰਦੀਆਂ ਵਾਲੇ ਹੀ ਆ ਜ਼ਿਆਦਾ, ਉੱਪਰ ਇੱਥੇ ਹੁਣ। ਤੇ ਇੱਧਰ ਵੀ ਦੇਖੋ, ਜਿਹੜੇ ਐਕਸਟਰਾ ਤੌਲੀਏ ਮੈਂ ਉੱਪਰ ਰੱਖਤੇ ਸਾਰੇ। ਤੇ ਇੱਥੇ ਪੱਗਾਂ ਜਗਸਿਰ ਦੀਆਂ, ਤੇ ਇਹ ਵੀ ਜਗਸਿਰ ਦੇ ਕੱਪੜੇ ਆ ਚੁੱਕਣਾ ਇੱਥੋਂ, ਆ ਜਗਸਿਰ ਦੇ ਕੱਪੜੇ ਸਾਰੇ। ਤੇ ਇੱਥੇ ਆਪਣੇ ਆ ਜਾਂਦੇ ਆ, ਇਹ ਵੀ ਸਰਦੀਆਂ ਵਾਲੇ ਹੈਂਗ ਕੀਤੇ ਹੋਏ ਸਾਰੇ ਜਿਹੜੇ ਕੋਟ ਵਗੈਰਾ। ਤੇ ਆਹ ਆਪਾਂ ਰੱਖ ਦਿੰਦੇ ਆ ਸਾਈਡ ਤੇ ਇੱਥੇ, ਵੈਸੇ ਉੱਪਰ ਰੱਖਣਾ ਸੀ, ਚਲੋ ਕੋਈ ਨਹੀਂ। ਹੁਣ ਪੌੜੀ ਲੈ ਗਏ ਆ ਬਾਹਰ। ਤੇ ਇਹ ਆ ਸਾਡੇ ਸਾਰੀ ਕਮਰੇ ਦੀ ਲੁੱਕ। ਦੇਖੋ ਬਈ, ਮੈਂ ਉਹਦੇ ਇੱਕ ਕੰਮ ਰਹਿ ਗਿਆ ਬਸ ਇਸ ਕਮਰੇ 'ਚ। ਇੱਕ ਤਾਂ ਆਹ ਦੀਵਾਰਾਂ ਜਿਹੜੀਆਂ ਉਹ ਤਿਆਰ ਹੋਣ ਵਾਲੀਆਂ ਰਹਿ ਗਈਆਂ, ਤੇ ਇੱਕ ਬਸ ਇਸ ਕਮਰੇ 'ਚ ਇੱਥੇ ਐਲ ਈ ਡੀ ਪੈਨਲ ਜਿਹੜਾ ਲੱਗ ਜੇ, ਫਿਰ ਇਹ ਕਮਰਾ ਕਮਰਾ ਸਾਡਾ ਛੋਟਾ ਜਿਹਾ ਹੈ, ਪਰ ਬਹੁਤ ਹੀ ਮੇਰਾ ਉਹ ਪਿਆਰਾ ਲੱਗਦਾ ਹੈ।
ਹਾਂਜੀ, ਉਹ ਲੱਗ ਗਏ। ਸਹੀ ਗੱਲ ਹੈ।
ਬੜੀ ਰੀਝ ਨਾਲ ਤਿਆਰ ਕਰਵਾਇਆ ਹੋਇਆ। ਆਹ ਕੰਧ ਸਿਰਫ ਖਰਾਬ ਆ, ਇਹ ਵੀ ਹਰ ਸਮੇਂ ਅਸੀਂ ਇਹਨੂੰ ਕਰ ਦਈਦਾ ਹੁੰਦਾ ਰੰਗ, ਬਟ ਇਸ ਵਾਰ ਜਗਸੀਰ ਅਜੇ ਫ੍ਰੀ ਨਹੀਂ ਆ। ਜਦੋਂ ਫ੍ਰੀ ਹੋਇਆ ਤੇ ਕੋਸ਼ਿਸ਼ ਮੈਂ ਕਰਦੀ ਆ ਵੀ ਜੇ ਆਪਾਂ ਕੋਈ ਦੀਵਾਰ ਤੇ ਕੁਝ ਲਗਾ ਹੀ ਦਈਏ ਪਰਮਾਨੈਂਟ ਹੀ, ਜਿਵੇਂ ਉਹ ਲੱਗੇ ਹੋਏ ਨੇ ਨਾ, ਜਿਵੇਂ ਲੂਅਰਸ ਵਗੈਰਾ ਹੁੰਦੇ ਆ, ਇਹਨੂੰ ਡਿਜ਼ਾਈਨਿੰਗ ਦੇ ਕੇ ਤੇ ਆਪਣਾ ਜੇ ਵਿੱਚ ਲੱਗ ਜਾਵੇ ਹਾਂ, ਐਲ ਈ ਡੀ ਪੈਨਲ ਲੱਗ ਜੇ, ਬਣ ਜੇ।
ਹਾਂਜੀ, ਜਿਵੇਂ ਹਾਂਜੀ, ਬੜਾ
ਬਸ ਆਹ ਦੀਵਾਰ ਆ ਥੋੜੀ ਜਿਹੀ ਖਰਾਬ ਹੈ, ਇੰਨਾ ਕੋਈ ਏਰੀਆ ਹੀ ਆ ਬਸ।
ਹਾਂਜੀ, ਬਾਕੀ ਤਾਂ ਸਾਰੀ ਵਧੀਆ।
ਬਾਕੀ ਸਾਰੀ, ਹਾਂ, ਸਾਰੀ ਵਧੀਆ। ਤੇ ਇੱਕ ਕਮਰਾ ਸੀ ਸਾਰਾ ਪੂਰਾ ਸਾਫ਼ ਕਰਤਾ ਮੈਂ, ਵਾਸ਼ਰੂਮ ਦੀ ਛੱਤ ਵਗੈਰਾ ਉਹ ਵੀ ਕਰ ਆਈ ਹਾਂ ਸਾਫ਼।
ਹਾਂਜੀ।
ਤੇ ਮੇਰੀ ਹਾਲਤ ਥੋੜੀ ਜ਼ਿਆਦਾ ਖਰਾਬ ਆ, ਮੈਂ ਤੁਹਾਡੇ ਨਾਲ ਫੇਰ ਫਰੈਸ਼ ਹੋ ਕੇ ਮਿਲੂੰਗੀ। ਤੇ ਬਾਕੀ ਹੁਣ ਸਾਡਾ ਇਰਾਦਾ ਹੈ ਵੀ ਦੂਸਰਾ ਰੂਮ 'ਚ ਤਾਂ ਇੰਨਾ ਖਾਸ ਖਲਾਰਾ ਹੁੰਦਾ ਨਹੀਂ, ਕਿਉਂਕਿ ਉੱਥੇ ਤਾਂ ਇਹ ਚੀਜ਼ਾਂ ਨਾਲ ਐਲਮੀਰਾ ਸੈੱਟ ਕਰਨੀ ਆ ਆਪਾਂ, ਉੱਥੇ ਕਿਹੜਾ ਐਲਮੀਰਾ ਹੈਗੀ ਆ।
ਹਾਂਜੀ। ਉੱਥੇ ਬੈੱਡ ਆ ਤੇ ਆਪਣੇ ਮੰਜੇ ਪਏ ਹੋਏ ਤੇ ਬਾਰੀਆਂ ਨੇ ਤੇ ਬੂਹੇ ਨੇ ਬਸ।
ਬਾਰੀਆਂ, ਬੂਏ ਸਾਫ਼ ਕਰਨੇ ਆ, ਛੱਤ ਪੱਖਾ ਜਿਹੜਾ ਚਲੋ।
ਬਸ ਇਹ ਚੀਜ਼। ਹਾਂਜੀ, ਉਹ ਤਾਂ ਹੈਗਾ ਹੀ ਵੀ ਉਹ ਤਾਂ ਚਲੋ।
ਹਾਂ, ਤੇ ਆਪਾਂ ਰਲ ਕੇ ਚੱਕਦੇ ਨੇ ਫੱਟੇ।
ਹਾਂਜੀ, ਉਹ ਵੀ ਆ, ਉਹ ਤਾਂ ਮੈਨੂੰ ਲੱਗਦਾ ਛੇਤੀ ਹੋ ਜਾਣਾ ਕਮਰਾ ਸਾਫ਼ ਹਨਾ।
ਉਸ ਤੋਂ ਪਹਿਲਾਂ ਮੇਰਾ ਇਰਾਦਾ, ਨਾਨੀ ਨੇ ਨਾ ਸਾਰੇ ਕੱਪੜੇ ਤਹਿ ਲਾਏ ਹੋਏ ਇੱਧਰ।
ਹਾਂਜੀ।
ਇੱਧਰ ਖਲਾਰਾ ਥੋੜਾ ਇਗਨੋਰ ਕਰਿਓ। ਤੇ ਉਹ ਆਪਾਂ ਸੰਭਾਲ ਦਈਏ ਨਵੇਂ ਪੁਰਾਣੇ ਸਾਰੇ।
ਹਾਂਜੀ।
ਇੱਧਰ ਵੀ ਅੱਜ ਖਲਾਰੇ ਖਲਾਰੇ। ਵਲੌਗ ਬਣਾਉਣੇ ਪਏ ਬੀਬੀ, ਇਹ ਸਾਡੇ ਬੀਬੀ ਵਲੌਗ ਬਣਾਉਣੀ ਪਈ। ਤੇ ਇੱਧਰ ਮੋਟਾ ਸਾਹਿਬ ਸੁੱਤਾ ਹੋਇਆ
ਵਿਹਲੜ।
ਵੇਲੜ ਖਾ ਕੇ ਐਡੀ ਛੇਤੀ ਸੌਂ ਗਿਆ। ਹੁਣੇ ਤਾਂ ਦਹੀਂ ਬਣਾਉਂਦਾ ਪਿਆ ਸੀਗਾ, ਖਾ ਕੇ ਇੱਕ ਮਿੰਟ 'ਚ ਨੀਂਦ ਆ ਗਈ। ਵੇ ਦਹੀਂ 'ਚ ਕੁਛ ਪਾਇਆ ਤਾਂ ਨਹੀਂ ਸੀ? ਹੈ ਵੇ, ਦਹੀਂ 'ਚ ਲੱਗਦਾ ਕੁਛ ਪਾਤਾ ਉਹਨਾਂ ਨੇ। ਚੱਲ ਕੋਮਲ, ਹੁਣ ਆਪਾਂ ਕੱਪੜੇ ਇੱਕ ਵਾਰੀ ਸਾਂਭ ਦਈਏ।
ਹਾਂਜੀ।
ਤੂੰ ਚੱਕ ਤੇ ਆਪਾਂ ਥੋੜੀ ਜਿਹੀ ਵਲੌਗਿੰਗ ਵਲੌਗਿੰਗ ਵੀ ਕਰ ਲਈਏ ਨਾਲ ਨਾਲ।
ਹਾਂਜੀ।
ਤੇ ਆਪਾਂ ਉੱਧਰ ਕੱਪੜੇ ਸੰਭਾਲ ਕੇ ਤੇ ਫਿਰ ਇਸ ਕਮਰੇ ਦੀ ਵੀ ਕਰਦੇ ਆ ਸਫਾਈ।
ਉਹ ਵੀ ਤੇਰਾ ਕੁਰਸੀ ਤੇ ਜਿਹੜਾ ਪਿਆ ਨਾ ਸੂਟ ਲੈ।
ਆਹ ਉਹ ਵੀ ਲਿਜਾਨੀ ਮੈਂ, ਲੈ ਕੇ ਜਾਂਦੇ, ਪਹਿਲਾਂ ਆਹ ਰੱਖ ਆਈਏ ਇਸ ਕਮਰੇ 'ਚ। ਇਹ ਆ ਸਾਡਾ ਸਟੋਰ ਰੂਮ ਦਾ ਸਟੋਰ ਰੂਮ। ਸਟੋਰ ਰੂਮ ਦੀ ਵੀ ਸੈਟਿੰਗ ਮੈਂ ਕਿਹਾ ਨਾਲੇ ਇਹਦੀ ਵੀ ਸੈਟਿੰਗ ਕਰ ਹੀ ਜਾਂਦੇ ਆ।
ਹਾਂਜੀ।
ਦਸ ਵੀਹ ਹੱਦ ਤੀਹ ਮਿੰਟ, ਕਿਉਂਕਿ ਇੱਕ ਤਾਂ ਆਪਾਂ ਆਹ ਸੈੱਟ ਕਰਨੇ ਆ ਉੱਪਰਲੇ, ਤੇ ਇਹਦਾ ਪੱਖਾ ਵੈਸੇ ਲਗਭਗ ਸਾਫ਼ ਹੀ ਆ, ਪਰ ਆਪਾਂ ਕਰਨਾ ਜ਼ਰੂਰ ਆ।
ਹਾਂਜੀ। ਹਾਂਜੀ।
ਇਹ ਇਹ ਕਮਰੇ ਦੀ ਆਪਾਂ ਫਿਕਰ ਹੁਣੇ ਹੀ ਲਾ ਦਿੰਨੇ, ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂਗਾ ਨਾ।
ਸਹੀ ਗੱਲ ਏ। ਲੱਗ ਜੂਗਾ, ਘੰਟਾ ਵੀ ਲੱਗ ਜੇ, ਚਲੋ ਆਪਣੀ ਫਿਕਰ ਤਾਂ ਲੱਥੂਗਾ।
ਹਾਂ, ਇਸ ਕਮਰੇ ਦਾ ਫਿਕਰ ਲੈ ਜੂ। ਹਾਂ, ਚੱਲ ਹੁਣ ਮਿਲਦੇ ਆ ਫਿਰ ਬਾਅਦ ਚ ਨੀਟ ਕਲੀਨ ਕਰਕੇ YouTube ਫੈਮਿਲੀ ਨੂੰ।
ਸਹੀ ਗੱਲ ਏ। ਹਾਂਜੀ, ਬ੍ਰੇਕ ਤੋਂ ਬਾਅਦ।
ਹਾਂ, ਠੀਕ ਆ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹੁਣ ਵੱਜ ਚੱਲੇ ਆ ਰਾਤ ਦੇ ਦਸ ਤੇ ਮੈਂ ਲੱਗੀ ਆ ਵਲੌਗ the and ਕਰਨ, ਕਿਉਂਕਿ ਆਪਾਂ ਦਿਨੇ ਥੋੜਾ ਜਿਹਾ ਵਲੌਗ ਬਣਾਇਆ ਸੀ। ਤੇ ਬਾਕੀ ਮੈਂ ਤੁਹਾਨੂੰ ਦੱਸ ਦਵਾਂ ਕਿ ਉਸ ਤੋਂ ਬਾਅਦ ਅਸੀਂ ਕੀ ਕੁਝ ਕੀਤਾ। ਦੇਖੋ, ਐ ਮੈਂ ਆਪਣੀ ਜਿਹੜੇ ਡੇਲੀ ਵੇਅਰ ਕਰਦੀ ਆ ਸੂਟ, ਉਹਨਾਂ ਨੂੰ ਮੈਂ ਇੱਥੇ ਰੱਖ ਦਿੰਨੀ ਆ। ਤੇ ਇੱਥੇ ਸੈਟਿੰਗ ਕੀਤੀ ਇਸ ਕਬਰਡ ਦੀ ਵੀ। ਇਹ ਜਿਹੜੇ ਡੇਲੀ ਪੱਗਾਂ, ਮਤਲਬ ਇਹ ਮੇਰੇ ਹਸਬੈਂਡ ਇੱਥੋਂ ਕੋਈ ਨਾ ਕੋਈ ਪੱਗ ਬੰਨ੍ਹ ਲੈਂਦੇ ਆ। ਵੈਸੇ ਪੱਗਾਂ ਬਹੁਤ ਘੱਟ ਬੰਨ੍ਹਦੇ ਇੱਥੋਂ, ਜ਼ਿਆਦਾ ਉੱਧਰ ਹੀ ਹੁੰਦੀਆਂ। ਤੇ ਇਹ ਇਹਨਾਂ ਦੇ ਟੀ-ਸ਼ਰਟਾਂ, ਲੋਅਰਾਂ ਤੇ ਨੀਚੇ ਸਰਦੀ ਵਾਲੀਆਂ ਸਾਰੀਆਂ ਜੈਕਟਾਂ ਮੈਂ ਇੱਥੇ ਕਬਰਡ ਵਿਹਲਾ ਸੀਗਾ ਤੇ ਇੱਥੇ ਰੱਖ ਦਿੱਤੀਆਂ। ਸੋ ਮੈਂ ਜ਼ਿਆਦਾ ਬੈੱਡਾਂ ਬੁੱਡਾਂ 'ਚ ਨਹੀਂ ਰੱਖਦੀ ਹੁੰਦੀ। ਉੱਪਰ ਸਾਡੀਆਂ ਵਿਚਾਰੀਆਂ ਸਾਡੇ ਵਾਂਗੂ ਜਿਵੇਂ ਅਸੀਂ ਟੁੱਟੇ ਫੁੱਟੇ ਉਵੇਂ ਸਾਡੀਆਂ ਟੁੱਟੀਆਂ ਫੁੱਟੀਆਂ ਐਲਬਮਸ ਮੈਰਿਜ ਦੀਆਂ। ਤੇ ਇੱਥੇ ਬਸ ਇਹ ਵੀ ਖੁਸ਼ ਦੀ ਖੁਸ਼ ਦਾ ਕੈਬਿਨ ਆ। ਨਹੀਂ ਵੈਸੇ ਜਗਸਿਰ ਦਾ ਸੀ, ਜਗਸਿਰ ਦੇ ਸਾਰੇ ਕੱਪੜੇ ਉੱਧਰ ਸ਼ਿਫਟ ਹੋ ਗਏ ਤੇ ਜਿਹੜੇ ਘਰ ਪਾਉਂਦਾ ਹੈ ਉਹ ਆ ਜਿਹੜੀ ਆਪਾਂ ਅਲਮਾਰੀ ਲਈ ਸੀ ਇਹਦੇ ਵਿੱਚ ਸ਼ਿਫਟ ਹੋ ਗਏ। ਤੇ ਇਸ ਕਰਕੇ ਇੱਥੇ ਬਸ ਉਹਦੀਆਂ ਥੋੜੀਆਂ ਜਿਹੀਆਂ ਪੱਗਾਂ ਤੇ ਇਹ ਸਾਈਡ ਤੇ ਪੈਂਟਾਂ ਸ਼ਰਟਾਂ ਪਈਆਂ ਹੋਈਆਂ। ਤੇ ਇੱਥੇ ਮੈਂ ਬੀਬੀ ਦਾ ਬੈਗ ਰੱਖਤਾ, ਮੇਰੇ ਨਾਨੀ ਸੱਸ ਆਏ ਹੋਏ ਜਿਹੜੇ। ਤੇ ਆਹ ਅਲਮਾਰੀ 'ਚ ਤਾਂ ਇਹਨਾਂ ਦਾ ਹੁੰਦਾ ਸਾਰਾ ਜੋ ਵੀ। ਤੇ ਬਾਕੀ ਨੀਚੇ ਹੁੰਦੇ ਆਪਣੇ ਬਿਸਤਰੇ ਅਲਮਾਰੀਆਂ 'ਚ। ਮੈਂ ਜ਼ਿਆਦਾ ਪੇਟੀਆਂ ਜਾਂ ਬੈੱਡ ਯੂਜ਼ ਨਹੀਂ ਕਰਦੀ, ਬੈੱਡਾਂ 'ਚ ਵਿੱਚ ਮੇਰੇ ਬਸ ਕੁਝ ਖਾਸ ਨਹੀਂ ਹੁੰਦਾ ਖਲਾਰਾ, ਬਸ ਐਵੇਂ ਕੋਈ ਦੋ ਚਾਰ ਬਿਸਤਰੇ ਇਸ ਤਰ੍ਹਾਂ। ਤੇ ਇੱਧਰ ਦੇਖੋ, ਸਾਰੇ ਕਹਿ ਰਹੇ ਸੀਗੇ, ਮੈਨੂੰ ਨਾ ਪਰਸਨਲੀ ਮੈਸੇਜ ਆਏ ਸੀ ਕਿ ਆਹ ਅਲਮਾਰੀ ਨਹੀਂ ਦਿਖਾਈ ਤੁਸੀਂ ਫਿੱਟ ਕਰਨ ਤੋਂ ਬਾਅਦ। ਸੋ ਮੈਨੂੰ ਖਿਆਲ ਆਇਆ ਕਿ ਮੈਂ ਦਿਖਾ ਦਵਾਂ। ਜਿਵੇਂ ਲਾਸਟ ਤੇ ਬਿਲਕੁਲ ਇਹ ਖਾਲੀ ਇਸ ਤਰ੍ਹਾਂ ਹੀ ਛੱਡਿਆ ਹੋਇਆ ਸੀ ਬਿਲਕੁਲ। ਤੇ ਮੈਂ ਇੱਥੇ ਜਿਹੜੇ ਬੱਚਿਆਂ ਦੀਆਂ ਟੋਕਰੀਆਂ ਸੀ, ਮੈਂ ਟੋਕਰੀਆਂ ਦੇ ਵਿੱਚ ਅਲੱਗ-ਅਲੱਗ ਪਾਉਣੀ ਹੁੰਦੀ ਆ, ਜਿਵੇਂ ਬਨੈਣ, ਅੰਡਰਵੀਅਰਸ, ਰੁਮਾਲ, ਇਹਦੇ 'ਚ ਰੁਮਾਲ ਹੁੰਦੇ ਆ। ਇਸ ਤੋਂ ਪਿਛਲੀ ਵਾਲੀ 'ਚ ਫਿਫਟੀਆਂ ਹੁੰਦੀਆਂ, ਜਿਵੇਂ ਮੇਰੇ ਹਸਬੈਂਡ ਦੀਆਂ ਫਿਫਟੀਆਂ, ਮੂੰਹ ਬੰਨਣ ਲਈ ਜਿਵੇਂ ਇਹਨਾਂ ਦੇ ਪਟਕੇ ਹੁੰਦੇ ਆ। ਤੇ ਆਹ ਦੋਨੋਂ ਬੱਚਿਆਂ ਦੀਆਂ ਬਨੈਣ, ਅੰਡਰਵੀਅਰ, ਜਰਾਬਾਂ, ਇਹ ਮੇਰੇ ਹਸਬੈਂਡ ਦੀ ਟੋਕਰੀ ਤੇ ਮੇਰੀ, ਇਹਦੇ 'ਚ ਮੇਰੇ ਅੰਡਰਗਾਰਮੈਂਟਸ ਹੁੰਦੇ ਆ। ਸੋ ਇੱਥੇ ਮੈਂ ਜਿਵੇਂ ਡੇਲੀ ਇਹ ਪਾਉਂਦੇ ਆ ਕੱਪੜੇ, ਨਿੱਕਰਾਂ ਵਗੈਰਾ ਹੁੰਦੀਆਂ ਇੱਥੇ ਇਹਨਾਂ ਦੀਆਂ, ਇੱਥੇ ਟੀ-ਸ਼ਰਟਾਂ ਔਰ ਇੱਥੇ ਪਰਨੇ ਜਿਹੜੇ ਡੇਲੀ ਬੰਨ੍ਹਦੇ ਆ। ਤੇ ਇੱਥੇ ਕੋਈ ਜਿਹੜਾ ਸੂਟ ਆ ਝੱਟ ਕ ਪਾਇਆ ਹੋਵੇ ਤੇ ਮੈਂ ਇੱਥੇ ਹੈਂਗ ਕਰ ਦਿੰਦੀ ਨਹੀਂ। ਤੇ ਇੱਥੇ ਮੈਂ ਰੱਖ ਦਿੰਦੀ ਡੇਲੀ ਅਸੀਂ ਜਿਹੜੇ ਛੋਟੇ ਛੋਟੇ ਬਲੈਂਕਟ ਜਿਹੜੇ ਲੈਣੇ ਉੱਪਰ ਦੋ ਤਿੰਨ, ਉਹ ਇੱਥੇ ਉੱਪਰ ਰੱਖ ਦਈਦੇ ਆ। ਤੇ ਇਹ ਬਹੁਤ ਹੀ ਸੋਹਣੀ ਅਲਮਾਰੀ ਆ ਤੇ ਬਹੁਤ ਹੀ ਯੂਜ਼ਫੁੱਲ ਆ, ਸਸਤੀ ਆ, ਕੋਈ ਕੱਪੜਾ ਨਹੀਂ ਇਹਦਾ ਮਾੜਾ, ਸਾਰਾ ਕੁਝ ਵਧੀਆ, ਜਿੱਪਾਂ ਵੀ ਬਹੁਤ ਵਧੀਆ। ਜਿੱਪ ਤਾਂ ਮੈਂ ਬਹੁਤ ਘੱਟ ਬੰਦ ਕਰਦੀ ਆ, ਬਸ ਜੇ ਕਰਾਂ ਵੀ ਤੇ ਇੰਨੀ ਕੁ ਕਰ ਦਿੰਦੀ ਹਾਂ ਬੰਦ। ਤੇ ਦੇਖੋ ਬਹੁਤ ਸੋਹਣੀ, ਤੇ ਸਾਈਡ ਤੇ ਵੀ ਇਹਦੇ ਪਾਕਟਸ ਬਣੀਆਂ ਹੋਈਆਂ।
ਤੁਸੀਂ ਦੇਖ ਸਕਦੇ ਹੋ ਇਹ ਪਾਕਟਸ ਬਣੀਆਂ। ਇੱਥੇ ਵੀ ਮੈਂ ਬੱਚੇ ਦੀਆਂ ਟਾਈਆਂ ਰੱਖੀਆਂ ਸੀ ਜਦੋਂ ਸਕੂਲ ਜਾਂਦੇ ਹੁੰਦੇ ਸੀ ਨਾ, ਹੁਣ ਮੈਂ ਸੰਭਾਲ ਕੇ ਰੱਖਤੀਆਂ। ਮੈਂ ਕਿਹਾ ਚਲੋ ਹਜੇ ਬੱਚਿਆਂ ਨੂੰ ਦੀ ਹੋਲੀਡੇਜ਼ ਚੱਲਦੀਆਂ। ਤੇ ਸਭ ਤੋਂ ਵੱਡਾ ਬੈਨੀਫਿਟ ਆ, ਜਦੋਂ ਇਹ ਪੱਗ ਉਤਾਰਦੇ ਆ ਨਾ, ਇੱਥੇ ਖਿਲਾਰ ਦਿੰਦੇ ਆ ਕਿ ਉਹ ਵਧੀਆ ਮਤਲਬ ਸੁੱਕ ਜਾਵੇ, ਕਿਉਂਕਿ ਥੋੜੀ ਜਿਹੀ ਗਿੱਲੀ ਕਰਕੇ ਬੰਨ੍ਹਦੇ ਹੁੰਦੇ ਪੱਗ। ਇੱਧਰ ਦੋ ਅਲਮਾਰੀਆਂ ਡੇਲੀ ਵੇਅਰ ਕੱਪੜੇ ਪਾਉਣ ਲਈ, ਤੇ ਇੱਧਰ ਵੀ ਕੱਪੜੇ ਹੀ ਆ। ਤੇ ਨਵੀਂ ਅਲਮਾਰੀ ਦੇ ਕੱਪੜੇ ਮੈਂ ਤੁਹਾਨੂੰ ਦਿਖਾਈ ਦਿੱਤੇ ਆ। ਬਾਕੀ ਥੋੜੀ ਥੋੜੀ ਡੀਪ ਕਲੀਨ ਕਲੀਨਿੰਗ ਕਰਾਂਗੇ। ਤੇ ਉਸ ਰੂਮ ਦੀ ਤਾਂ ਤੁਸੀਂ ਦੇਖ ਹੀ ਲਈ, ਦੇਖੋ ਕਿੰਨੀ ਹਵਾ ਆ ਰਹੀ ਆ, ਤੁਹਾਨੂੰ ਦਿਖਾਉਣੀ ਆ। ਪਰਦੇ, ਹੋ ਡਰ ਲੱਗਦਾ ਜਿਵੇਂ ਵਿੱਚ ਬੰਦਾ ਖੜਾ ਹੁੰਦਾ, ਦੇਖੋ ਪਰਦੇ ਦੇ ਮਗਰ। ਇੱਧਰ ਦੇਖੋ ਕਿੰਨੀ ਹਵਾ ਆ ਰਹੀ ਆ, ਵਾਓ। ਵਿੰਡੋਜ਼ ਖੁੱਲੀਆਂ ਹੋਈਆਂ, ਆਪਾਂ ਵਿੰਡੋ ਕਰਦੇ ਆ ਬੰਦ, ਕਿਉਂਕਿ ਕਈ ਵਾਰੀ ਹੁੰਦਾ ਵੀ ਵਿੰਡੋ ਖੁੱਲੀਆਂ ਰਹਿਣ ਕਰਕੇ ਨਾ ਸ਼ੀਸ਼ਾ ਨਾ ਟੁੱਟ ਜਾਵੇ, ਕਿਉਂਕਿ ਉਹਦੀ ਹੁੱਕ ਜੀ ਵੀ ਨਹੀਂ ਲੱਗੀ ਹੋਈ। ਤੇ ਬਾਕੀ ਅਸੀਂ ਅੱਜ ਦੇਖੋ ਤੁਸੀਂ, ਮੈਂ ਹੁਣ ਵਿਹਲੀ ਹੋਈ ਆ ਰੋਟੀ ਪਾਣੀ ਬਣਾ ਕੇ, ਕੋਮਲ ਚਲੀ ਗਈ ਸੀ ਤੇ ਉਸ ਤੋਂ ਬਾਅਦ ਮੈਂ ਇਹ ਲਿਆ ਸੀ ਜਿਹੜਾ ਕੋਈ ਸੌਦਾ ਪੱਤਾ, ਉਹ ਸੰਭਾਲਿਆ। ਆ ਸ਼ਿਮਲਾ ਮਿਰਚ ਮੈਂ ਧੋ ਕੇ ਰੱਖੀ ਹੋਈ ਆ, ਸਵੇਰੇ ਬਣਾਵਾਂਗੇ। ਤੇ ਹੁਣ ਮੈਂ ਰਸੋਈ ਕਰਤੀ ਨੀਟ ਐਂਡ ਕਲੀਨ, ਭਾਂਡੇ ਧੋਤੇ ਆ। ਇੱਥੇ ਮੈਂ ਦੁੱਧ ਨੂੰ ਵੀ ਖੱਟਾ ਲਾਤਾ, ਸੋ ਇਹਨੂੰ ਰੱਖਦੇ ਹਾਂ ਹੁਣ ਆਪਾਂ ਅੰਦਰ। ਰੋਟੀ ਪਾਣੀ ਆਪਾਂ ਖਾ ਲਿਆ। ਤੇ ਦੋਸਤੋ, ਇੱਕ ਤੁਹਾਨੂੰ ਮੈਂ ਵਧੀਆ ਚੀਜ਼ ਦਿਖਾਉਣੀ ਆ, ਮੇਰੇ ਹਸਬੈਂਡ ਲੈ ਕੇ ਆਏ। ਮੰਮੀ ਕੋਲ ਆ ਤਵਾ ਸੀਗਾ, ਇਹਦੇ ਤੇ ਬਹੁਤ ਸੋਹਣੀ ਰੋਟੀ ਬਣਦੀ ਆ, ਤੇ ਮੈਂ ਵੀ ਅੱਜ ਮੰਗਵਾਇਆ ਤੇ ਰੋਟੀਆਂ ਫੁੱਲ ਫੁੱਲ ਕੇ ਲੈਂਦੀਆਂ। ਤੇ ਮੈਂ ਕਿਹਾ ਨਹੀਂ, ਮੈਨੂੰ ਵੀ ਮੰਮੀ ਦੇ ਤਵੇ ਵਰਗਾ ਤਵਾ ਲਿਆ ਕੇ ਦਿਓ। ਇਹ ਅੱਜ ਸਰਦਾਰ ਜੀ ਲੈ ਕੇ ਆਏ ਆ। ਤੇ ਇੱਕ ਇਹਨਾਂ ਨੇ ਮੈਨੂੰ ਆਹ ਚੀਜ਼ ਲਿਆ ਕੇ ਦਿੱਤੀ ਆ, ਤੁਹਾਨੂੰ ਮੈਂ ਦਿਖਾਉਣੀ ਆ। ਇਹ ਕੋਈ ਇਹਨੂੰ ਚਾਰ ਨਹੀਂ ਕਹਿੰਦਾ, ਕੋਈ ਛੰਨ ਨਹੀਂ ਕਹਿੰਦਾ। ਹੈਗੀ ਸੀ ਤੇ ਉਹਦੀ ਥੋੜੀ ਜਿਹੀ ਨਾ ਆ ਮਤਲਬ ਉੱਪਰਲਾ ਕੈਪ ਜਿਹਾ ਉਤਰ ਗਿਆ ਸੀ, ਤੇ ਇਹ ਕਹਿੰਦੇ ਮੈਂ ਤੈਨੂੰ ਨਵੀਂ ਆਪਣੇ ਆਪ ਹੀ ਲਿਆਤੀ। ਵੈਸੇ ਚੀਜ਼ ਤਾਂ ਮੈਂ ਰੌਲਾ ਪਾ ਕੇ ਮੰਗ ਕੇ ਲੈਣੀ ਨਹੀਂ ਆ। ਤੇ ਇੱਕ ਆ ਕੈਂਪਰ ਵਾਟਰ ਕੂਲਰ ਪਾਣੀ ਠੰਡੇ ਵਾਸਤੇ। ਵਾਰ-ਵਾਰ ਫਰਿੱਜ ਖੋਲਣ ਦਾ ਝੰਜਟ ਵੀ ਕਰਤਾ ਖਤਮ, ਕਿਉਂਕਿ ਵਾਰ-ਵਾਰ ਫਰਿੱਜ ਖੋਲਦੇ ਸੀ, ਪਾਣੀ ਬੋਤਲਾਂ ਪੀ ਪੀ ਕੇ ਸਭ ਬਾਹਰ, ਪਾਣੀ ਲਾਉਂਦਾ ਕੋਈ ਨਹੀਂ ਸੀ, ਪੀਣ ਵਾਲੇ ਸੀ ਸਾਰੇ। ਸੋ ਇੱਥੇ ਮੈਂ ਹੁਣ ਵਾਟਰ ਕੂਲਰ ਟਿਕਾਤਾ ਹੈ ਤੇ ਅੱਜ ਇਹਨੂੰ ਵੀ ਕੱਪੜੇ ਪਾਤੇ। ਤੁਸੀਂ ਤੁਹਾਨੂੰ ਤੁਸੀਂ ਦੇਖਿਆ ਹੋਣਾ ਵੀ ਅੱਗੇ ਮਸ਼ੀਨ ਤੇ ਕਦੇ ਵਿਚਾਰੀ ਸਾਰਿਆਂ ਦੇ ਕੱਪੜੇ ਧੋਂਦੀ ਆ ਤੇ ਆਪ ਵਿਚਾਰੀ ਬੇਪਰਦ। ਤੇ ਅੱਜ ਇਹਦੇ ਵੀ ਆਪਾਂ ਕੱਪੜੇ ਪਾ ਦਿੱਤੇ ਆ।
ਤੇ ਉਸ ਤੋਂ ਬਾਅਦ ਆਪਾਂ ਅੱਜ ਵਾਸ਼ਰੂਮ ਵੀ ਮੈਂ ਸਾਰੀਆਂ ਦੇਖੋ ਕਿੰਨੀਆਂ ਫਰੈਸ਼ ਫਰੈਸ਼ ਕੰਧਾਂ। ਵੈਸੇ ਤਾਂ ਆਪਾਂ ਡੇਲੀ ਤੁਹਾਨੂੰ ਪਤਾ ਹੀ ਹੈ ਵੀ ਸਫਾਈਆਂ ਕਰਦੇ ਹੀ ਆ, ਸਾਰੇ ਕਰਦੇ ਆਲਮੋਸਟ। ਤੇ ਅੱਜ ਮੈਂ ਸਾਰੀਆਂ ਕੰਧਾਂ ਕੁੰਧਾਂ ਵੀ ਪੂਰੀਆਂ ਨੀਟ ਐਂਡ ਕਲੀਨ ਕਰਤੀਆਂ, ਫਰੈਸ਼ ਫਰੈਸ਼। ਤੇ ਅੱਜ ਰੂਮ ਬਿਲਕੁਲ ਵਾਸ਼ਰੂਮ ਜਿਹੜਾ ਫਰੈਸ਼ ਹੋ ਗਿਆ। ਇਹ ਪੱਖਾ ਵੀ ਟਿੱਡੂ ਜਿਹਾ, ਇਹਨੂੰ ਵੀ ਇਹਦੇ ਤੇ ਬਹੁਤ ਮਿੱਟੀ ਘੱਟਾ ਸੀ ਤੇ ਸਾਫ਼ ਕਰਤਾ, ਗੀਜ਼ਰ ਵਗੈਰਾ ਸਭ ਸਾਫ਼ ਕਰਤਾ, ਨੀਟ ਐਂਡ ਕਲੀਨ ਕਰਤਾ ਇਹ ਵਾਲਾ ਰੂਮ। ਔਰ ਇਹ ਰੂਮ ਮੈਨੂੰ ਅੱਜ ਬੜਾ ਹੀ ਪਿਆਰਾ ਲੱਗੀ ਜਾਂਦਾ, ਮੈਂ ਵਾਰ-ਵਾਰ ਦੇਖਣ ਆਉਣੀ ਆ। ਤੇ ਇਹ ਵਾਸ਼ਰੂਮ ਤੇ ਸਵੇਰੇ ਮੇ ਬੀ ਇਸ ਰੂਮ ਦੀ ਵਾਰੀ ਆਵੇ, ਇਸ ਵਾਹਿਗੁਰੂ ਸੁੱਖ ਰੱਖੇ। ਰਸੋਈ ਦੀ ਤਾਂ ਮੈਂ ਕਰਦੀ ਰਹਿੰਦੀ। ਕੱਲ ਕੱਲ ਮੈਂ ਸਾਰੇ ਆ ਚੀਜ਼ਾਂ ਦੀ ਬਾਹਰਲੇ ਕਬੜ ਤੋਂ ਬਾਹਰ ਵੀ ਸਫਾਈ ਕੀਤੀ, ਅੰਦਰ ਵੀ ਕੀਤੀ। ਰਸੋਈ 'ਚ ਤਾਂ ਮੈਂ ਲੱਗੀ ਰਹਿੰਦੀ ਬਸ, ਤੁਸੀਂ ਪੁੱਛੋ ਹੀ ਨਾ। ਫਰਿੱਜਾਂ ਫਰੁੱਜਾਂ ਤਾਂ ਮੈਂ ਡੇਲੀ ਡੇਲੀ ਮੇਰੀ ਰੂਟੀਨ ਆ ਫਰਿੱਜਾਂ ਸਾਫ਼ ਕਰਨ ਦੀ ਤੇ ਆਪਣੇ ਡਰੋਰ ਚੈੱਕ ਕਰਨੇ ਵੀ ਕੋਈ ਗੰਦਾ ਤਾਂ ਨਹੀਂ ਲੱਗ ਰਿਹਾ, ਉਹ ਮੈਂ ਨਾਲ ਦੀ ਨਾਲ ਹੀ ਕਰਦੀ ਰਹਿੰਦੀ ਆ। ਬਸ ਹੁਣ ਆਪਾਂ ਮੇਨ ਕੀ ਕਰਨਾ ਹੈ, ਇਹ ਬੈੱਡਰੂਮ ਦੀ ਕੁਝ ਖਾਸ ਨਹੀਂ ਸਫਾਈ ਹੈਗੀ, ਤੁਹਾਨੂੰ ਪਤਾ ਹੀ ਇੱਥੇ ਇਕੱਲਾ ਬੈੱਡ ਹੀ ਲੱਗਾ ਹੋਇਆ, ਬੈੱਡ ਆਪਾਂ ਗਾਂਹ ਪਿਛਾਂਹ ਕਰ ਲੈਣਾ। ਤੇ ਬਸ ਇੰਨਾ ਵੀ ਇੱਥੇ ਡੋਰ ਜ਼ਿਆਦਾ ਹੈ, ਮਤਲਬ ਇੱਕ ਆਹ ਡੋਰ ਹੈ, ਦੋ ਪਿਛਲੀ ਸਾਈਡ ਆ, ਫਿਰ ਵਿੰਡੋ ਆ। ਇਹ ਸਾਫ਼ ਕਰਾਂਗੇ ਤੇ ਮੇਬੀ ਆਪਾਂ ਡਰਾਇੰਗ ਰੂਮ ਦੀ ਵੀ ਸੋਫੇ ਸਾਫੇ ਬਾਹਰ ਕੱਢ ਕੇ ਚੰਗੀ ਤਰ੍ਹਾਂ, ਬਾਕੀ ਵਾਹਿਗੁਰੂ ਨੂੰ ਪਤਾ ਹੈ ਕੱਲ ਕੀ ਹੋਣਾ। ਤੇ ਇਹ ਸਾਡੇ ਬਾਬੇ ਵਾਲਾ ਅੰਦਰ, ਇਹ ਥੋੜੇ ਦਿਨ ਹੀ ਹੋ ਗਏ ਸਾਫ਼ ਹੋਏ ਨੂੰ। ਵੈਸੇ ਇੱਥੇ ਇਹ ਬਹੁਤ ਨੀਟ ਐਂਡ ਕਲੀਨ ਰਹਿੰਦਾ ਕਿਉਂਕਿ ਇੱਥੇ ਕੋਈ ਜਾਂਦਾ ਨਹੀਂ ਅੰਦਰ, ਬਾਕੀ ਫਿਰ ਵੀ ਆਪਾਂ ਫਰੈਸ਼ ਕਰਾਂਗੇ। ਇੱਥੇ ਬਸ ਪਾਠ ਕਰਨੀ ਬੈਠੀਦਾ, ਅੱਗੇ ਪਿੱਛੇ ਤਾਂ ਚਲੋ ਆਪਾਂ ਜਾਈਦਾ ਨਹੀਂ। ਤੇ ਆਹ ਤਾਂ ਵਿਚਾਰਾ ਡੇਲੀ ਇਹਦੀ ਤਾਂ ਹੁੰਦੀ ਕਲੀਨਿੰਗ। ਤੇ ਥੋੜਾ ਜਿਹਾ ਨਾ ਕਾਫੀ ਦਿਨ ਹੋ ਗਏ ਸੀ ਜਿਵੇਂ ਮੈਨੂੰ ਆ ਉੱਥੇ ਅੱਠ ਦਸ ਦਿਨ ਜਿਵੇਂ ਲੱਗ ਗਏ ਮੰਮੀ ਹੁਣਾਂ ਕੋਲ, ਤੇ ਮੈਨੂੰ ਥੋੜਾ ਜਿਹਾ ਨਾ ਜਦੋਂ ਮੈਂ ਕਿਤੇ ਜਾਂਦੀ ਆ ਮੈਨੂੰ ਬੜਾ ਹੀ ਲੱਗਦਾ ਅਜੀਬ ਕਿ ਸਫਾਈ ਨਹੀਂ ਹੋਈ, ਘਰ ਗੰਦਾ ਗੰਦਾ ਤਾਂ ਨਹੀਂ ਲੱਗਦਾ। ਇਸ ਕਰਕੇ ਮੈਨੂੰ ਹੁੰਦਾ ਇੱਕ ਵਾਰੀ ਫਰੈਸ਼ ਜਿਹਾ ਕਰ ਲਾਂ ਸਾਰੇ ਘਰ ਨੂੰ। ਤੇ ਅੱਜ ਮੈਂ ਪਰਦੇ ਵੀ ਧੋਤੇ ਆ, ਦੇਖੋ ਪਰਦੇ ਸਾਰੇ ਨੀਟ ਐਂਡ ਕਲੀਨ। ਇਹ ਥੋੜੇ ਜਿਹੇ ਨੀਵੇਂ ਸੀਗੇ, ਘੱਟੋ ਘੱਟ ਛੇ ਛੇ ਉਂਗਲਾਂ ਇਹਨਾਂ ਨੂੰ ਉੱਪਰ ਤਰਪਾਈ ਕਰਤੀ ਮੈਂ ਚੱਕ ਕੇ, ਮਸ਼ੀਨ ਚੱਲੀ ਨਹੀਂ ਤੇ ਕੋਮਲ ਨੂੰ ਮੈਂ ਫੜਾ ਤੇ ਕੋਮਲ ਬੈਠੀ ਤਰਪਾਈ ਕਰੇਗੀ, ਉਹਨਾਂ ਚਿਰ ਮੈਂ ਵਾਸ਼ਰੂਮ ਦੀ ਕਲੀਨਿੰਗ ਕਰਤੀ। ਤੇ ਬਾਕੀ ਆ ਸਾਡੀ ਰਾਣੀਆਂ ਵਾਲੀ ਚੇਅਰ ਵੀ ਉੱਥੇ ਆ ਗਈ ਵਾਪਸ। ਤੇ ਮੈਂ ਤਾਂ ਅੱਜ ਕਮਰਾ ਹੀ ਵੇਖੀ ਜਾਂਦੀ, ਮੈਨੂੰ ਬੈੱਡ ਸ਼ੀਟ ਬਹੁਤ ਪਿਆਰੀ ਲੱਗੀ।
ਪ੍ਰਿੰਟ ਬੜਾ ਪਿਆਰਾ ਹੈ, ਜਿਵੇਂ ਨਾ ਆਹ ਸੂਟ ਦਾ ਬਾਰਡਰ ਬਣਿਆ ਹੁੰਦਾ। ਬੈੱਡ ਸ਼ੀਟਾਂ ਦਾ ਮੈਨੂੰ ਇੰਨਾ ਜ਼ਿਆਦਾ ਸ਼ੌਂਕ ਆ ਨਾ, ਮੈਂ ਬਹੁਤ ਬੈੱਡ ਸ਼ੀਟਾਂ ਲੈਂਦੀ ਆ। ਮਤਲਬ ਮੈਂ ਹਾਂ ਇਸ ਵਾਰ ਤਾਂ ਸਿਰਫ ਦੋ ਤਾਂ ਮੰਗਾਏ ਕਿਉਂਕਿ ਮੇਰੇ ਹਸਬੈਂਡ ਤੇ ਮੇਰੇ ਬ੍ਰਦਰ ਗਏ ਸੀਗੇ, ਆਪ ਬ੍ਰਦਰ ਨੇ ਆਪਦੇ ਵਾਸਤੇ ਲੈਣੀਆਂ ਸੀ, ਸੋ ਮੈਂ ਵੀ ਮੰਗਵਾ ਲਈਆਂ। ਤੇ ਮੈਂ ਦੋ ਤਾਂ ਮੰਗਾਈਆਂ, ਮੈਂ ਕਿਹਾ ਮੈਂ ਖੁਦ ਵੇਖੂੰਗੀ ਕੁਆਲਿਟੀ ਕੀ ਆ, ਕੀ ਹਿਸਾਬ, ਬੰਦੇ ਨੂੰ ਨਹੀਂ ਪਤਾ ਲੱਗਦਾ ਕਈ ਵਾਰੀ। ਪਰ ਵੀਰ ਜੀ ਤਾਂ ਬਹੁਤ ਸੋਹਣੀਆਂ ਲੈ ਕੇ ਗਏ ਆਪਣੇ ਲਈ, ਬਹੁਤ ਜ਼ਿਆਦਾ ਮਤਲਬ ਲੈ ਕੇ ਗਏ ਆ। ਮੈਨੂੰ ਲੱਗਦਾ ਵੀਹ ਪੱਚੀ ਹਜ਼ਾਰ ਦੀਆਂ ਤਾਂ ਬੈੱਡ ਸ਼ੀਟਾਂ ਹੀ ਲੈ ਗਏ, ਇੰਨਾ ਜ਼ਿਆਦਾ ਉਹਨਾਂ ਨੇ ਖਰੀਦਦਾਰੀ ਕੀਤੀ। ਤੇ ਬਾਕੀ ਤੁਹਾਨੂੰ ਗੱਲਬਾਤ ਨਹੀਂ ਦੱਸੀ, ਵੀਰ ਜੀ ਵੀ ਆਏ ਸੀਗੇ ਦਾਦੀ ਮਾਂ ਦਾ ਕਰਕੇ, ਤੇ ਉਹਨਾਂ ਨੇ ਮਤਲਬ ਰਹਿ ਦਸ ਬਾਰਾਂ ਦਿਨ ਰਹਿ, ਭੋਗ ਤੋਂ ਬਾਅਦ ਮਤਲਬ ਗਏ ਆ। ਮੈਂ ਉਹ ਸਾਰਾ ਕੁਝ ਨਹੀਂ ਬਣਾਈ ਕਿਉਂਕਿ ਮੂਡ ਬਹੁਤ ਜ਼ਿਆਦਾ ਅਪਸੈਟ ਸੀ ਉਦੋਂ। ਜੇ ਖੁਸ਼ੀ ਦਾ ਮਾਹੌਲ ਹੋਵੇ ਤਾਂ ਆਪਾਂ ਚਾਅ ਨਾਲ ਬਣਾਉਂਦੇ ਆ, ਤੇ ਸੋ ਨਹੀਂ ਦਿਲ ਕੀਤਾ, ਉਸ ਵਾਸਤੇ ਸੌਰੀ। ਤੇ ਬਾਕੀ ਮਨ ਤਾਂ ਹਜੇ ਵੀ ਪਰੇਸ਼ਾਨ ਰਹਿੰਦਾ। ਮੈਂ ਮੰਮੀ ਨੂੰ ਦੋ ਦੋ ਤਿੰਨ ਤਿੰਨ ਵਾਰੀ ਕਾਲ ਕਰਦੀ ਆ ਤੇ ਉਹਨਾਂ ਦਾ ਹਾਲ ਚਾਲ ਪੁੱਛਦੀ ਆ, ਰੋਟੀ ਖਾਧੀ ਕਿ ਨਹੀਂ ਖਾਧੀ, ਦਿਲ ਲੱਗਾ ਹੈ ਕਿਵੇਂ ਆ। ਹਜੇ ਤਾਂ ਉਹ ਥੋੜੇ ਪਰੇਸ਼ਾਨ ਚੱਲ ਰਹੇ ਆ, ਮਤਲਬ ਕਹਿ ਲਓ ਵੀ ਘਰ ਵਿੱਚ ਕੋਈ ਜੀ ਚਲਾ ਜਾਵੇ ਤੇ ਫੀਲ ਤਾਂ ਹੁੰਦਾ ਹੀ ਆ ਬੰਦੇ ਨੂੰ, ਖਾਲੀ ਖਾਲੀ ਲੱਗਦਾ ਏ। ਜਿਹੜੇ ਮੰਜੇ ਤੇ ਦਾਦੀ ਮਾਂ ਬੈਠਦੇ ਸੀ, ਕਹਿੰਦੇ ਉਹ ਮੈਨੂੰ ਮੰਜਾ ਭੁਲੇਖੇ ਪੈਂਦੇ ਆ, ਜਿਵੇਂ ਸੁੱਤੇ ਸੁੱਤੇ ਇੱਕਦਮ ਉੱਠ ਕੇ ਦੇਖਦੇ ਸੀ ਕਿ ਬੇਬੇ ਕਿਤੇ ਡਿੱਗ ਤਾਂ ਨਹੀਂ ਪਏ। ਤੇ ਮੈਨੂੰ ਕਹਿੰਦੇ ਕਿ ਅੱਜ ਲੱਗਾ ਕਿ ਕਿਤੇ ਦਾਦੀ ਮਾਂ ਡਿੱਗਣ ਲੱਗੇ, ਤੇ ਮੈਂ ਭੱਜ ਕੇ ਦੇਖਿਆ ਤੇ ਉੱਥੇ ਮੰਜਾ ਹੀ ਨਹੀਂ ਸੀ ਹੈਗਾ। ਚਲੋ ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਬਾ ਮੇਰੀ ਦਾਦੀ ਦੀ ਫੁਲਵਾੜੀ ਜਿਹੜੀ ਇਸੇ ਤਰ੍ਹਾਂ ਖਿੜੀ ਰਹੇ। ਅਸੀਂ ਉਹਨਾਂ ਦੇ ਜਿਹੜੇ ਸੁਪਨੇ ਆ, ਉਹਨਾਂ ਦੇ ਆਦਰਸ਼ ਆ ਜਿਹੜੇ, ਉਹਨਾਂ ਦੇ ਅਨੁਸਾਰ ਚੱਲੀਏ। ਤੇ ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।